ਵਾਹਿਗੁਰੂ ਜੀ ਕੀ ਫਤਿਹ। ਜਿਹੜੀ ਪਿਛਲੇ ਦਿਨੀਂ ਰਸਤੇ ਦੀ ਸੇਵਾ ਚੱਲ ਰਹੀ ਸੀ, ਜੋ ਕਿ ਪੁਲ ਦੇ ਵੱਜਣ ਕਾਰਨ ਥੋੜੇ ਦਿਨਾਂ ਲਈ ਰੋਕਿਆ ਹੋਇਆ ਵਾ, ਪੁਲ ਤੋਂ ਬਾਅਦ ਇਸੇ ਤਰ੍ਹਾਂ ਹੀ ਫਿਰ ਨਿਰੰਤਰ ਜਿਹੜੀ ਸੇਵਾ ਹੈ ਰਸਤੇ ਦੀ ਸ਼ੁਰੂ ਹੋ ਜਾਣੀ ਹੈ। ਉਸੇ ਸਬੰਧ ਦੇ ਵਿੱਚ ਹੀ ਸਾਡੇ ਕੋਲੋਂ ਜ਼ਿਲ੍ਹਾ ਫਰੀਦਕੋਟ ਪਿੰਡ ਪਹਿਲੂਵਾਲ ਤੋਂ ਸਾਡੇ ਵੀਰ ਆਏ ਨੇ, ਜਿਨ੍ਹਾਂ ਨੇ ਇਸ ਰਸਤੇ ਲਈ ਆਪਣਾ ਸਹਿਯੋਗ ਦਿੱਤਾ। ਹਾਂਜੀ, ਅਸੀਂ ਨਗਰ ਬੋਲਦੇ ਪਿੰਡ ਘੜਕਾ, ਜ਼ਿਲ੍ਹਾ ਤਰਨਤਾਰਨ ਤੋਂ। ਇਹ ਵੀਰ ਆਏ ਆ ਜੀ ਜ਼ਿਲ੍ਹਾ ਫਰੀਦਕੋਟ ਪਿੰਡ ਪਹਿਲੂਵਾਲ ਤੋਂ, ਜੋ ਕਿ 50,000 ਰੁਪਏ ਦੀ ਸੇਵਾ ਇਹ ਰਸਤੇ ਲਈ ਦੇ ਰਹੇ ਕਮੇਟੀ ਨੂੰ। 40,000 ਰੁਪਏ ਦੀ ਰਸਤਾ ਜਿਹੜੀ ਕਮੇਟੀ ਨੂੰ ਦੇ ਰਹੇ ਆ ਜੀ। ਤੇ ਅਸੀਂ ਇਹਨਾਂ ਦਾ ਆਪਣੇ ਨਗਰ ਵੱਲੋਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਤੇ ਕਮੇਟੀ ਮੈਂਬਰਾਂ ਨੂੰ ਬੇਨਤੀ ਕਿ ਇਹਨਾਂ ਵੀਰਾਂ ਦਾ ਐਨਾ ਧੰਨਵਾਦ ਕਰਦੇ ਨੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵੇਖੋ ਜੀ, ਇਹ ਸੰਗਤਾਂ ਦੇ ਸਹਿਯੋਗ ਨਾਲ ਹੀ ਜਿਹੜਾ ਰਸਤਾ ਵਾ ਪਹਿਲੋਂ ਸ਼ੁਰੂ ਕੀਤਾ, ਇੱਕ 8 ਦਿਨ ਸੇਵਾ ਚੱਲੀ ਇੱਥੇ, ਬਹੁਤ ਹਰਿਆਣੇ ਤੀਕਰ ਸੰਗਤ ਨੇ ਸੇਵਾ ਕੀਤੀ। ਤੇ ਹੁਣ ਇਹ ਰਸਤੇ ਜਿਹੜੀ ਸੇਵਾ ਵਾ ਆਪਾਂ ਸਿਰਫ 2 ਦਿਨ 4 ਦਿਨ ਵਾਸਤੇ ਹੀ ਬੰਦ ਕੀਤੀ ਆ, ਤਾਂ ਕਿ ਆ ਜਿਹੜਾ ਪਲਟੂਨ ਪੁਲ ਆ ਬਣ ਕੇ ਤਿਆਰ ਹੋ ਜੇ। ਇਹ ਤੋਂ ਅੱਗੇ ਜਿਹੜਾ ਰਸਤਾ ਵਾ ਨਾ, ਉਹ ਬਿਲਕੁਲ ਨਕਸ਼ੇ ਤੋਂ ਜਿਹੜਾ ਉਹ ਖਤਮ ਹੋਇਆ ਪਿਆ। ਤੇ ਉਹ ਆਪਾਂ ਇਸੇ ਤਰ੍ਹਾਂ ਹੀ ਸੇਵਾ ਚਲਾਉਣੀ ਜਿੱਦਾਂ ਆਪਾਂ ਪਹਿਲਾਂ ਚਲਾਈ, ਇਸੇ ਤਰ੍ਹਾਂ ਹੀ ਆਪਾਂ ਅੱਗੇ ਜਿਹੜੀ ਸੇਵਾ ਚਲਾਉਣੀ ਆ। ਤੇ ਆ ਜਿਹੜਾ ਸੰਗਤ ਦਾ ਤਿਲ ਫੁੱਲ ਆ ਨਾ ਜਿਹੜਾ, ਇਹ ਬਿਲਕੁਲ ਐਨ ਸਹੀ ਜਗ੍ਹਾ ਜਿਹੜੀ ਲੱਗੇ, ਅਸੀਂ ਇਹ ਚੀਜ਼ ਚਾਹੁੰਦੇ ਆ ਵੀ ਬਿਲਕੁਲ ਇਸੇ ਤਰ੍ਹਾਂ ਜਿੱਦਾਂ ਪਿੱਛੇ ਲੱਗਾ ਇਸੇ ਤਰ੍ਹਾਂ ਹੀ ਆਪਾਂ ਅੱਗੇ ਲਾਵਾਂਗੇ ਜੀ। ਤੇ ਅਸੀਂ ਫੇਰ ਇਹਨਾਂ ਦਾ ਦੁਬਾਰਾ ਤੋਂ ਦੀ ਵੀਰ ਹੋਣਾਂ ਦਾ ਧੰਨਵਾਦ ਕਰਦੇ ਹਾਂ, ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਦਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।